ਆਹ, ਦੋਸਤੋ, ਕਿਵੇਂ ਲੱਗੇਗਾ ਅਗਰ ਤੁਹਾਨੂੰ ਕੋਈ ਕਵੇ ਕਿ ਫੈਟੀ ਲਿਵਰ ਦੇ ਕੇਸ ਵਿੱਚ ਐਵਰੀ ਡੇ ਇੱਕ ਲੀਟਰ ਜੂਸ ਇੱਕ ਲੀਟਰ ਬੀਅਰ ਨਾਲੋਂ ਵੀ ਜ਼ਿਆਦਾ ਖਤਰਨਾਕ ਆ? ਯੈਸ, ਆਮ ਹੀ ਆਪਾਂ ਨੂੰ ਹਰੇਕ ਡਿਜ਼ੀਜ਼ ਦੇ ਲਈ ਕਹਿ ਦਿੱਤਾ ਜਾਂਦਾ ਕਿ ਇਕੱਲੇ ਫਰੂਟਸ ਖਾ ਲਓ, ਰੋਜ਼ ਦੇ ਤਿੰਨ ਤਿੰਨ ਚਾਰ ਚਾਰ ਖਾਓ। ਲਿਵਰ ਦੇ ਮਾਮਲੇ 'ਚ ਮੈਂ ਅੱਗੇ ਕਈ ਵੀਡੀਓਜ਼ 'ਚ ਦੱਸਿਆ ਕਿ ਫਰਕਟੋਜ਼ ਵੀ ਅਲਕੋਹਲ ਵਾਂਗੂ ਓਵਰਡੋਜ਼ 'ਚ ਲਿਵਰ ਤੇ ਹੀ ਬੋਝ ਹੈ। ਇਹਦਾ ਮੈਟਾਬੋਲਿਜ਼ਮ ਲਿਵਰ ਲਈ ਹੀ ਇੱਕ ਬੋਝ ਆ ਅਗਰ ਜ਼ਿਆਦਾ ਹੈ ਤਾਂ। ਇਹਦੇ ਲਈ ਅ, ਪਿਛਲੇ ਦਿਨ ਇੱਕ ਇੱਕ ਸਰਵੇ ਹੋਇਆ। ਛੇ ਮਹੀਨੇ ਦੇ ਲਈ ਇੱਕ ਗਰੁੱਪ ਨੂੰ ਰੱਖਿਆ ਗਿਆ ਦੋ ਤੋਂ ਘੱਟ ਸਰਵਿੰਗਸ ਫਰੂਟ ਦੀਆਂ ਐਵਰੀ ਡੇ, ਇੱਕ ਗਰੁੱਪ ਨੂੰ ਰੱਖਿਆ ਗਿਆ ਚਾਰ ਸਰਵਿੰਗਸ ਐਵਰੀ ਡੇ। ਛੇ ਮਹੀਨਿਆਂ ਬਾਅਦ ਦੇਖਿਆ ਤਾਂ ਉਹਨਾਂ ਦੇ G G T level and liver ਦੇ ਹੋਰ ਜੋ ਫੰਕਸ਼ਨਿੰਗ ਆ, ਸਾਰੇ ਵਧੇ ਹੋਏ ਸੀ। ਗਲੂਕੋਜ਼ ਵਧਿਆ ਹੋਇਆ ਸੀ, ਟ੍ਰਾਈਗਲਿਸਰਾਈਡਸ ਵਧੇ ਹੋਏ ਸੀ। ਯੈਸ, ਇਹ ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ। ਸੋ ਬਾਟਮ ਲਾਈਨ ਕੀ ਆ ਕਿ ਕਿਸੇ ਵੀ ਚੀਜ਼ ਦੀ ਓਵਰਡੋਜ਼ ਆਪਣੇ ਲਈ ਖਤਰਨਾਕ ਆ। ਕੁਝ ਵੀ ਨਾ ਛੱਡੋ। ਮੈਨੂੰ ਲੋਕ ਪੁੱਛ ਲੈਂਦੇ ਆ ਕਿ ਤੁਸੀਂ ਆਹ ਰੋਕਿਆ ਕਿਹਾ। ਮੈਂ ਕਹਿੰਦਾ ਐਵਰੀਥਿੰਗ, ਹਰ ਕੁਝ ਖਾਓ। ਅਗਰ ਤੁਸੀਂ ਤੰਦਰੁਸਤ, ਰੋਟੀ ਖਾਓ, ਸਬਜ਼ੀ ਖਾਓ, ਚਾਹ ਵੀ ਪੀਓ, ਚਾਹ ਮਿੱਠੀ ਵੀ ਪੀਓ, ਐਵਰੀ ਡੇ ਇੱਕ ਫਰੂਟ ਵੀ ਲਵੋ। ਲੇਕਿਨ ਕੱਲਾ ਫਰੂਟ, ਕੱਲਾ ਹੀ ਫੈਟ, ਕੁਝ ਖਾਣਾ ਹੀ ਨਹੀਂ ਜਾਂ ਸਿਰਫ ਇੱਕ ਚੀਜ਼ ਦੇ ਮਗਰ ਪੈ ਜਾਣਾ, ਉਹ ਬਾਡੀ ਲਈ ਨੁਕਸਾਨਦੇਹ ਹੈ।